ਪਿੰਡ ਰੁੜਕਾ ਕਲਾਂ 'ਚ ਛੱਪੜ ਵਿੱਚ ਡਿੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੰਚਾਇਤ ਮੈਂਬਰ ਪੰਚ ਜਸਵੰਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਜੋ ਕਿ ਛੱਪੜ ਕਿਨਾਰੇ ਬੂਟਿਆਂ ਨੂੰ ਪਾਣੀ ਲਗਾ ਰਿਹਾ ਸੀ ਅਤੇ ਪਾਣੀ ਲਗਾਉਂਦੇ ਹੋਏ ਉਸ ਦਾ ਪੈਰ ਤਿਲਕ ਗਿਆ ਤੇ ਗੰਦੇ ਪਾਣੀ ਵਾਲੇ ਛੱਪੜ ਵਿੱਚ ਜਾ ਡਿੱਗਿਆ। ਪਿੰਡ ਵਾਸੀਆਂ ਨੇ ਮੌਕੇ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਉਸ ਨੂੰ ਬਾਹਰ ਕੱਢਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਬਲਜੀਤ ਸਿੰਘ ਉਮਰ ਕਰੀਬ 40 ਸਾਲ ਵਜੋਂ ਹੋਈ ਹੈ। ਉਧਰ ਖਬਰ ਲਿਖੇ ਜਾਣ ਤੱਕ ਜਦੋਂ SHO ਗੁਰਾਇਆ ਰਕੇਸ਼ ਕੁਮਾਰ ਨਾਲ ਸੰਪਰਕ ਕਰਨਾ ਚਾਹਿਆ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਗੁਰਾਇਆ ਤੋਂ ਕਰਮਵੀਰ ਸਿੰਘ ਤੇ ਪਵਨ ਭਨੋਟ ਦੀ ਰਿਪੋਰਟ।
ਮੇਰਾ ਨਾਂ ਜੀ ਜਸਵੰਤ ਸਿੰਘ, ਮੈਂਬਰ ਪੰਚਾਇਤ ਰੁੜਕਾ ਕਲਾਂ। ਮੁੰਡਾ ਸੀ ਸਾਡੇ ਘਰਾਂ ਚੋਂ ਸੀ ਬੂਟਾ ਸਿੰਘ, ਉਹਦੇ ਡੈਡੀ ਦਾ ਨਾਮ ਬਲਜੀਤ ਸਿੰਘ। ਉਹ ਛੱਪੜ ਦੇ ਕੰਢੇ ਬੂਟਿਆਂ ਨੂੰ ਪਾਣੀ ਪਾਉਂਦਾ ਸੀ। ਪਾਣੀ ਪਾਉਂਦੇ ਤੇ ਅਚਾਨਕ ਛੱਪੜ 'ਚ ਪੈਰ ਫਿਸਲ ਗਿਆ ਤੇ ਉਹ ਵਿੱਚ ਡਿੱਗ ਗਿਆ। ਡਿੱਗਣ ਦੇ ਨਾਲ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀਗੀ ਜੀ ਉਹਦੀ?
ਉਹਦੀ ਉਮਰ ਤਕਰੀਬਨ 40 ਕੁ ਸਾਲ ਦੀ ਸੀ।
ਕਿੰਨੇ ਭੈਣ ਭਰਾ ਸੀਗੇ ਜੀ?
ਇਹ ਦੋ ਭੈਣਾਂ ਸੀ ਤੇ ਇੱਕ ਭਰਾ ਸੀਗਾ। ਇਹ ਇਕੱਲਾ ਹੀ ਇਕੱਲਾ ਹੀ ਮੁੰਡਾ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਹਾਂ, ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ, ਪਰ ਉਹ ਅਚਾਨਕ ਆਪੇ ਹੋਈ ਕਰਕੇ ਡੈਥ ਹੋ ਗਈ। ਘਰਦਿਆਂ ਨੂੰ ਕਿਸੇ ਤੇ ਕੋਈ ਯਾਨੀ ਸ਼ੱਕ ਨਹੀਂ।
ਉਹਦਾ ਸੰਸਕਾਰ ਵਗੈਰਾ ਕਰ ਦਿੱਤਾ ਜੀ?
ਹਾਂ, ਨਹੀਂ ਹਜੇ ਹਾਂ ਕਰ ਦਿੱਤਾ।